Meku Dhillon ਨੇ ਇੱਕ ਵਾਰ ਫੇਰ gurjass Couple ਨੂੰ ਵੱਡਾ ਰਿਪਲਾਈ ਕੀਤਾ ਹੈ। Meku Dhillon ਦੇ ਲਾਈਵ ਬਾਅਦ gurjass Couple ਵੱਲੋਂ ਕਿਹਾ ਜਾ ਰਿਹਾ ਸੀ ਕਿ ਵਾਹਿਗੁਰੂ ਸਭ ਦੇਖਦਾ ਹੈ ਅਤੇ ਜੇ ਚਿੱਕੜ ਵਿੱਚ ਰੋੜਾ ਮਾਰੀਏ ਤਾਂ ਛਿੱਟੇ ਆਪਣੇ ਤੇ ਹੀ ਪੈਂਦੇ ਨੇ, ਇਸੇ ਲਈ ਅਸੀਂ ਮੈਕੂ ਅਤੇ ਅਨਮੋਲ ਬਾਰੇ ਕੁਝ ਨਹੀਂ ਬੋਲਣਾ ਚਾਹੁੰਦੇ। ਜਿਸ ਤੋਂ ਬਾਅਦ Meku Dhillon ਵੀ ਚੁੱਪ ਨਹੀਂ ਰਹੀ ਅਤੇ ਉਸਨੇ ਇੱਕ ਸਟੋਰੀ ਸਾਂਝੀ ਕਰਦੇ ਹੋਏ ਲਿਖਿਆ, ਸਾਨੂੰ ਸਭ ਦਾ ਪਤਾ ਕੌਣ ਕਿੰਨੇ ਪਾਣੀ 'ਚ ਆ। ਰਹੀ ਗੱਲ ਵਾਹਿਗੁਰੂ ਦੀ, ਉਹ ਕਿਸੇ ਦਾ ਪਰਸਨਲ ਨਹੀਂ, ਉਹ ਸਭ ਦਾ ਹੀ ਆ। ਸਾਰੀ ਦੁਨੀਆ ਵਾਹਿਗੁਰੂ ਜੀ ਦੀ ਹੀ ਆ। ਕਿਹਨੇ ਕਿਹਦੇ ਤੋਂ ਮਤਲਬ ਕੱਢਿਆ, ਉਹ ਪਰਮਾਤਮਾ ਸਭ ਦੇਖਦਾ। ਕੁਝ ਇਸ ਤਰੀਕੇ ਨਾਲ Meku Dhillon ਵੱਲੋਂ gurjass Couple ਨੂੰ ਰਿਪਲਾਈ ਕੀਤਾ ਗਿਆ। ਦੂਜੇ ਪਾਸੇ ਜਸਪ੍ਰੀਤ ਕੌਰ ਇਸ ਕੰਟਰੋਵਰਸੀ ਤੋਂ ਪਰੇਸ਼ਾਨ ਹੋ ਕੇ ਰੋਂਦੀ ਹੋਈ ਦਿਖਾਈ ਦਿੱਤੀ। ਵੈਲ, ਤੁਸੀਂ ਇਸ ਮਾਮਲੇ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ। ਐਂਡ ਨਾਲ ਦੀ ਨਾਲ ਨੈਕਸਟ ਅਪਡੇਟਸ ਲੈਣ ਲਈ ਜਲਦ ਤੋਂ ਜਲਦ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤਾਂ ਕਿ ਤੁਸੀਂ ਕਿਸੇ ਵੀ ਤਰ੍ਹਾਂ ਦੀ ਵੀਡੀਓ ਮਿਸ ਨਾ ਕਰ ਸਕੋ।
ਕਰਦਾ ਰਾਤ ਨੂੰ ਸਾਡਾ ਇਹ ਕੰਮ ਕਰ ਦਿਓ, ਇਹ ਕੰਮ ਕਰਾ ਦਿਓ। ਕੰਮ ਬਾਰੇ ਕਿਸੇ ਨੂੰ ਨਹੀਂ ਪਤਾ ਲੱਗਦਾ ਕਿ ਅਸੀਂ ਦੂਸਰੇ ਤੋਂ ਆਪਣਾ ਕੰਮ ਕਰਾ ਰਹੇ।